ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ, ਇਹ ਪਿੰਡ ਆ ਗਿਆ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਰਾਮਪੁਰਾ ਫੂਲ। ਵੀਰ ਰਾਮ ਕੋਲੇ ਪਹੁੰਚੇ ਆਪਾਂ ਤੇ ਕੱਟੀਆਂ ਦਾ ਕੰਮ ਆ ਵਪਾਰ ਦਾ ਵੀਰ ਦਾ, ਤੇ ਬਹੁਤ ਗਿਣਤੀ ਦੇ ਵਿੱਚ ਬਾਈ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਵੀਡੀਓ ਦੇ ਵਿੱਚ ਹੀ ਆਪਾਂ ਮੁੱਲ ਕਰਾਵਾਂਗੇ, ਸਾਰੀ ਡਿਟੇਲ ਆਪਾਂ ਤੁਹਾਨੂੰ ਪੁੱਛ ਕੇ ਦੱਸਾਂਗੇ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਵਾਲੇ ਵੀਰ ਆਪਣੇ ਚੈਨਲ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਾਉਂਦੇ ਆ ਗੱਲਬਾਤ ਵੀਰ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਇਹਨਾਂ ਦੀ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਹਾਂਜੀ ਬਾਈ, ਵਧੀਆ।
ਵੀਰੇ, ਆਪਣਾ ਐਡਰੈਸ ਕਨਫਰਮ ਕਰੀਂ ਕਰਾਂ ਦੀ।
ਬਾਈ, ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ, ਤੇ ਨੰਬਰ ਬੋਲ ਦਿਓ ਉਹਦਾ।
9872531897 ਬਾਈ।
ਠੀਕ ਹੈ ਬਾਈ। ਅੱਜ ਦੇ ਕਿੰਨੇ ਨਗ ਆਪਣੇ ਕੋਲੇ ਵੀਰੇ?
ਸੱਤ ਆ ਬਾਈ, ਸੱਤ।
ਸੱਤ ਆ?
ਹਾਂਜੀ ਬਾਈ।
ਠੀਕ ਹੈ, ਤੇ ਫਿਰ ਪਹਿਲੇ ਨੰਬਰ ਤੋਂ ਕਰਨ ਲੱਗੇ ਸ਼ੁਰੂ। ਕਿੰਨੀ ਉਮਰ ਹੈ ਜੀ ਕੱਟੀ ਦੀ?
ਬਾਈ, ਇਹ 21 22 ਮਹੀਨੇ ਦੀ ਆ।
21 22 ਮਹੀਨੇ ਉਮਰ ਆ ਗਈ ਤੇ ਖੀਰੀ ਹੈ ਦੰਦੋਂ?
ਜਮਾ ਖੀਰੀ ਬਾਈ, ਕੰਫਰਮ ਆ।
ਠੀਕ ਹੈ, ਕਨਫਰਮ ਪੱਕਾ ਜਾਨੀ ਕਿ?
ਹਾਂਜੀ ਹਾਂ ਹਾਂ ਬਾਈ, ਹਾਂ।
ਠੀਕ ਹੈ, ਲਿਆ ਬਈ। 21 22 ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ। ਤੇ ਇਹਨਾਂ ਦਾ ਕੋਈ ਮਦਰ ਰਿਕਾਰਡ ਰਾਮ ਵੀਰੇ?
ਨਹੀਂ, ਮਦਰ ਦਾ ਆਪਾਂ ਨੂੰ ਕੋਈ ਪਤਾ ਨਹੀਂ ਆਪੇ ਕੋਈ ਆਪਦੇ ਹਿਸਾਬ ਨਾਲ।
ਠੀਕ ਹੈ, ਯਾਨੀ ਕਿ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਜੋ ਵੀ ਬਾਈ ਕਹਿੰਦਾ ਵੀ ਆਪਾਂ ਨੂੰ ਪਿੱਛੋਂ ਕੋਈ ਰਿਕਾਰਡ ਮਿਲਦਾ।
ਉਹ ਬਾਕੀ ਝੁੱਟ ਕੋਈ ਆ ਬਾਈ, ਕੋਈ ਆ ਕੱਟੀ ਦੀ।
ਹਾਂ, ਝੋਟੀ ਪੂਰੀ ਬਿਲਕੁਲ ਸੀਮਨ ਲੈਣ ਦੇ ਕਾਬਲ ਆ। ਦੇਖੋ ਕੱਟੀ ਦੀ ਬਿਊਟੀ ਹੈ ਜਿਹੜੀ ਬਹੁਤ ਵਧੀਆ।
ਬਾਕੀ ਕੋਈ ਲਿੱਸੀ ਜਿਹੀ ਨਹੀਂ ਬਾਈ।
ਹਾਂ, ਸਿੰਗ ਦੇਖੋ, ਮੇਨ ਗੱਲ ਜਿਹੜੀ ਹੁੰਦੀ ਹੈ ਮੱਝਾਂ ਦੇ ਵਿੱਚ ਸਿੰਗ ਸ਼ੌਕੀਨ ਆ, ਪੂਰਾ ਨਿੱਕਾ ਸਿੰਗ ਆ, ਰਿੰਗ ਸਿੰਗ ਆ ਗਿਆ। ਤੇ ਵੇਲ ਵੂਲ ਕਰੋ ਚੈੱਕ, ਪੂਰੀ ਲੰਮੀ ਲੰਜੀ ਤੇ ਖੜਨੀ ਖੁੜਨੀ ਕੱਟੀ ਦੀ ਪੂਰੀ ਓਕੇ ਦੀ ਰਿਪੋਰਟ ਆ।
ਫੜਨੀ ਖੁੜਨੀ ਪੂਰੀ ਵਧੀਆ। ਬਾਕੀ ਪੂਰੀ ਰਾਜੀ ਆ ਬਾਈ, ਕੋਈ ਲਿੱਸੀ ਨਾ ਮੰਨੇ।
ਤੇ ਹਾਂ, ਪਿੱਠ ਪੁੜਾਂ ਦੀ ਬਣਾਵਟ ਸੋਹਣੀ ਹੈ। ਤੇ ਜਿਹੜੇ ਥਣ ਆ ਗਏ ਇਹਦੇ ਮਾਂ ਦੀ ਧੀ ਦੇ ਬਹੁਤ ਸੋਹਣੇ ਚਾਰ ਹੀ ਥਣ ਆ। ਤੇ ਆਪਾਂ ਕੋਲੇ ਜਾ ਕੇ ਦਿਖਾਉਂਦੇ ਆ।
ਦਿਖਾ ਦੇ, ਝੋਲੇ ਦਿਖਾ ਦੇ, ਇੱਥੇ ਦਿਖਾ ਦੇ।
ਹਾਂ, ਲਓ ਵੀ ਚਾਰ ਥਣ ਹੈਗੇ ਪੂਰੇ ਐਨ ਬਿੱਥੀ ਤੇ, ਤੇ ਸੋਹਣੇ ਥਣ ਆ ਮੋਟੇ ਮੋਟੇ।
ਥਣ ਸਾਰਿਆਂ ਦੇ ਚਾਰ ਚਾਰ ਆ ਬਾਈ, ਕਿਸੇ ਦੇ ਕੋਈ ਵਾਧੂ ਫੋੜ ਜਾਣੀ ਕਿਸੇ ਦੇ ਨਹੀਂ।
ਠੀਕ ਆ, ਵਾਧੂ ਫੋੜ ਛਾਂ ਕਿਸੇ ਦੇ ਵੀ ਹੈ ਨਹੀਂ। ਠੀਕ ਹੈ ਜੀ। ਤੇ ਰਾਮ ਵੀਰੇ, ਫਿਰ ਇਹਦੀ ਡਿਮਾਂਡ ਕੀ ਕਰਦੇ ਆਪਾਂ?
ਬਾਈ, ਇਹਦਾ ਮੁੱਲ ਆਪਾਂ 29,000 ਕਰਦੇ ਆ।
29,000 ਵਿੱਚੋਂ ਮਾਣ ਤਾਨ ਹੋ ਜੂ?
ਹਾਂਜੀ ਹਾਂ, ਮਾਨ ਸਾਹਿਬ
ਠੀਕ ਹੈ। ਲਓ ਵੀ ਸੱਜਣੋ, ਬਾਈ ਨੇ ਡਿਮਾਂਡ ਕਰੀ ਹੈ ਕਿ 29,000 ਰੁਪਈਆ, ਵਿੱਚੋਂ ਮਾਣ ਤਾਨ ਮੌਕੇ ਤੇ ਹੋ ਜੂਗਾ। ਤੇ 2 ਨੰਬਰ ਤੇ ਜਿਹੜੀ ਕੱਟੀ ਰਾਮ, ਇਹਦੀ ਕਿੰਨੀ ਉਮਰ ਆ ਗਈ?
ਇਹ ਬਾਈ ਹੈਗੀ 19 ਕੁ ਮਹੀਨੇ ਦੀ।
19 ਖੀਰੀ ਹੈ ਵੀ?
ਇਹ ਵੀ ਖੀਰੀ ਜਮਾਂ।
ਠੀਕ ਹੈ, ਹਾਂ ਖੋਲ ਲਿਆ, ਕਰਾਈਏ ਤੋਰਾ ਤਾਰਾ ਚੈੱਕ।
ਹਾਂ, ਬੇਲ ਬੂਲ ਬਹੁਤ ਆ ਬਾਈ ਇਹਦੀ।
ਤੇ ਸਿੰਗ ਬਹੁਤ ਸੋਹਣਾ ਆ ਗਿਆ ਇਹਦਾ, ਬਿਲਕੁਲ ਨਾਲੋਂ ਹੀ ਮੁੜਿਆ ਵਾ ਸਿੰਗ, ਪੂਰਾ ਕੁੰਡਾ ਤੇ ਚੰਗੀ ਸ਼ੌਕੀਨ ਕੱਟੀ ਹੈ ਵੀ, ਤੇ ਵੇਲ ਵੂਲ ਵੀ ਚੰਗੀ ਆ।
ਹਾਂ, ਸੋਹਣਾ ਕੱਦ ਕਾਠ ਆ ਗਿਆ ਤੇ ਤੋਰਾ ਧਾਰਾ ਇੱਕ ਨੰਬਰ ਆ, ਘੋੜੀ ਵਰਗੀ ਆ। ਤੇ ਥਣ ਬਾਈ ਕਹਿੰਦਾ ਵੀ ਚਾਰ ਹੀ ਆ, ਕਿਸੇ ਪਸ਼ੂ ਦੇ ਕੋਈ ਵਾਧੂ ਫੋਟ ਛਾਂਗ ਹੈ ਨਹੀਂ ਗੀ, ਚਾਰ ਹੀ ਥਣ ਹੈਗੇ।
ਬਾਕੀ ਠੰਡੀ ਸੀਲ ਬਹੁਤ ਆ ਬਾਈ, ਪੂਰੀ ਠੰਡੀ ਸੀਲ ਆ।
ਹਾਂ, ਤੇ ਪਿੱਠ ਪੁੜਿਆਂ ਦੀ ਬਣਾਵਟ ਦੇਖੋ ਜੀ, ਸੋਹਣੀ ਹੈ ਤੇ ਵੇਲ ਵੂਲ ਵੀ ਚੰਗੀ ਆ, ਵਧੀਆ ਕੱਟੀ। ਜੇ ਕੋਈ ਚੰਗੀ ਕੇਅਰ ਕਰੂਗਾ ਤੇ ਵਧੀਆ ਮੱਝ ਤਿਆਰ ਹੋ ਜਾਣਾ ਨੇ।
ਏਅਰਪੋਰਟ ਦੀ ਪੂਰੀ ਹੈ ਬਾਈ, ਉੱਚੀ ਪੂਰੀ ਹੈ ਕਰਦੀ।
ਤੇ ਇਹਦੀ ਡਿਮਾਂਡ ਵੀਰੇ ਰਾਮ?
ਇਹਦਾ ਬਸ ਬਾਈ ਆਪਾਂ 23,000 ਚ ਮਾਨਤਾਨ ਕਰਦੇ ਹਾਂ।
23,000 ਚ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ 23,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ। ਬਿਲਕੁਲ ਜਾਇਜ਼ ਜਿਹੇ ਹੁੰਦੇ ਆ ਰੇਟ ਬਾਈ ਦੇ, ਕਿਉਂਕਿ ਬਾਈ ਕਹਿੰਦਾ ਵੀ ਆਪਾਂ ਰੇਟ ਉਨਾ ਕੀ ਪਾਉਂਦੇ ਆ ਜਿੰਨੇ ਦੇ ਪਸ਼ੂ ਵੇਚਣੇ ਹੁੰਦੇ ਆ, ਵਿੱਚੋਂ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਇਹ ਆਪਾਂ ਦਿਖਾਈਏ 2 ਨੰਬਰ ਵਾਲੀ ਕੱਟੀ ਦਾ ਬਾਈ ਨੇ ਡਿਮਾਂਡ ਕਰੀ ਹੈਗੀ 23,000 ਰੁਪਏ। ਹੁਣ ਆ ਗਈ 3 ਨੰਬਰ ਤੇ, ਬਹੁਤ ਸੋਹਣੀ ਕੱਟੀ ਆ, ਛੋਟੀ ਉਮਰ ਦੀ ਤੇ ਚੰਗੀ ਬਣਤਰ ਆ ਸਰੀਰ ਦੀ ਇਹਦੀ।
ਇਹ ਬਾਈ 15 16 ਮਹੀਨੇ ਦੀ ਹੈ।
15-16 ਮਹੀਨੇ ਉਮਰ ਆ ਗਈ ਤੇ ਦੰਦੋਂ ਇਹ ਵੀ ਖੀਰੀ ਆ ਗਈ ਹਨਾ।
ਹਾਂ ਹਾਂ, 16 ਕੁ ਮਹੀਨੇ ਦੀ। ਖੀਰੀ ਖੀਰੀ ਬਾਈ।
ਖੋਲ ਲਿਆ ਕਰਾਂ ਦੀ। ਤੇ ਥਣ ਆ ਗਏ ਚਾਰ ਹੀ, ਪੂਰੇ ਬਿੱਥੀ ਤੇ ਥਣ ਲੱਗੇ ਵੇ ਆ।
ਹਾਂ, ਸਾਨੂੰ ਦਿਖਾ ਦੇ ਬਾਈ, ਝੋਲੀ ਝੋਲ ਹੋਈ ਆ ਬਾਈ।
ਹਾਂ, ਤੇ ਭਾਰੇ ਸਿਰ ਦੀ ਕੱਟੀ ਆ ਇਹ ਵੀ, ਸਿੰਗ ਸੁੰਗੇ ਦਾ ਵੀ ਪੂਰਾ ਸ਼ੌਕੀਨ ਆ। ਤੇ ਬਾਕੀ ਪਿੱਠ ਪੁੜਾਂ ਦੀ ਬਣਾਵਟ ਬਹੁਤ ਸੋਹਣੀ ਹੈ, ਚੰਗੀ ਆ ਕੱਟੀ।
ਆ ਵੇ ਬਾਈ, ਪਟਨੀ ਖੁੱਲਣੀ ਪਈ ਪੂਰੀ ਹੈ।
ਹਾਂ, ਵੇਲ ਵੂਲ ਪੂਰੀ ਲੰਮੀ ਆ। ਤੇ ਇਹਦੀ ਡਿਮਾਂਡ ਵੀਰੇ ਕੀ ਆ ਗਈ?
ਇਹਦਾ ਬਾਈ 20 ਕੁ ਕਰ ਦਿਆਂਗੇ ਮਾਨਤਾਨ।
20 ਚੋਂ ਮਾਨਤਾਨ ਹੋ ਜੂ।
ਹਾਂਜੀ ਬਾਈ।
ਲਓ ਵੀ ਸੱਜਣੋ, 20,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ 19 18 19 ਮਹੀਨੇ, 15 16 ਮਹੀਨੇ, ਸੌਰੀ 15 16 ਮਹੀਨੇ ਦੀ ਬਾਈ ਨੇ ਉਮਰ ਦੱਸੀ ਇਹਦੀ।
15 16 ਮਹੀਨੇ ਦੀ ਬਾਈ।
ਦੰਦੋਂ ਖੀਰੀ ਆ ਗਈ ਕਨਫਰਮ ਪੱਕਾ। ਤੇ ਇਹਨੇ ਡਿਮਾਂਡ ਕੀ ਕਰੀ ਰਾਮ ਇਹਦੀ?
ਇਹਦੀ 20,000 ਬਾਈ।
20,000 ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਹੁਣ ਆ ਗਈ ਜੀ 4 ਨੰਬਰ ਤੇ ਕੱਟੀ, ਇਹਦੀ ਕੀ ਡਿਟੇਲ ਆ ਵੀਰੇ?
ਬਾਈ ਇਹ 13 ਕੁ ਮਹੀਨੇ ਦੀ ਕੱਟੀ ਦੱਸਾਂ।
13 ਮਹੀਨੇ ਦੀ ਉਮਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਖੋਲ ਲਿਆ ਫਿਰ ਇਹਨੂੰ।
ਇਹ ਯਾਰ ਉਹ ਆ, ਉਹ ਮੈਂ ਵੀ ਇਹ ਕੱਟੀ ਆਵੇ ਖੁੱਲ ਗਈ ਬਾਈ।
ਅੱਛਾ ਚਲੋ ਕੋਈ ਨਹੀਂ, ਕੋਈ ਨਹੀਂ, ਖੋਲ ਲਿਆਂਦਾ।
ਆਹ ਵੇ ਆਹ ਕੱਟੀ ਆ 13 ਮਹੀਨੇ ਦੀ ਹੈ ਬਾਈ।
ਜਿਹੜੀ ਬੰਨੀ ਵੀ 4 ਨੰਬਰ ਤੇ ਕੱਟੀ ਬੰਨੀ ਵੀ ਸੀ।
ਹਾਂ ਬਈ।
ਤੇ ਇਹਦੀ ਕਿੰਨੀ ਉਮਰ ਦੱਸਿਆ ਵੀਰੇ?
ਬਾਈ 13 ਕੁ ਮਹੀਨੇ ਦੀ ਹੈ।
13 ਮਹੀਨੇ ਆ।
ਹਾਂ
ਖੁੱਲ ਕੇ ਕਰਮ ਵਾਲੀ ਆਪ ਹੀ ਪਾਸੇ ਜਾਵੜੀ ਹੈ ਨਾ।
ਹਾਂ ਹਾਂ, ਘਰਾਰੇ ਦਾ ਕਰਦੀ ਆ ਨਾ ਥੋੜਾ ਜਿਹਾ, ਘਰਾਰੇ ਦਾ ਪੈਰ ਪੇ ਦਾ ਕਰਦੇ।
ਤੇ ਹਾਂ ਹਾਂ, ਰੋਕ ਲਈ ਕਰਾਂ ਦੀ ਸ਼ਕੀਨ ਪੂਰੀ ਹੈ ਵੀ। ਤੇ ਪਰ ਧਲਿਆਰੇ ਇਹਨਾਂ ਦੇ ਮੂਹਰੇ ਪਾਏ ਕਰਕੇ ਨਾ ਥੋੜੇ ਜਿਹੇ ਪਸ਼ੂ ਕੱਟੀਆਂ ਕਰਦੀਆਂ, ਕਿਉਂਕਿ ਇਹ ਸੰਗਲ ਸੁੰਗਲਾਂ ਸੰਗਲੀਆਂ ਤੋਂ ਆਈਆਂ।
ਹਾਂ ਹਾਂ ਬਈ। ਕੱਟੀ ਬਾਈ ਪੂਰੀ ਰਾਜੀ ਰੂਜੀ ਪੂਰੀ ਹੈ।
ਹਾਂ, ਰੱਸਾ ਰੁੱਸਾ ਪਾਇਆ ਹੁੰਦਾ। ਤੇ ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਆ। ਤੇ ਚਾਰ ਹੀ ਥਣ ਹੈਗੇ, ਵਾਧੂ ਫੋਟ ਛਾਂਗ ਹੈ ਨਹੀਂ, ਕਾਲੀ ਜਾਮਣ ਵਰਗੀ ਪਈ ਆ। ਤੇ ਸਿੰਗ ਵੀ ਬਿਲਕੁਲ ਨਾਲ ਹੀ ਮੁੜਿਆ ਵਾ ਸਿੰਗ,
ਸਿੰਗੀ ਸੁੰਗੀ ਦਿਖਾ ਬਾਈ। ਆ ਘਰਾਰੇ ਦੇ ਮੜਾ ਕਰਦੀ। ਆ ਜਾ
ਐ ਘੋੜੀ ਵਰਗੀ ਆ।
ਆ ਜਾ।
ਕਿੰਨੀ ਉਮਰ ਦੱਸਿਆ ਸੀ ਇਹਦੀ?
13 ਕੁ ਮਹੀਨਿਆਂ ਦੀ ਹੈ।
13 ਮਹੀਨੇ ਉਮਰ ਦੱਸੀ ਆ। ਇੱਕੋ ਜਿਹੀਆਂ ਜਮਾਂ। ਤੇ ਬਾਈ ਖੁੱਲ ਕੇ ਤੇ ਆਪ ਹੀ ਕਰਮ ਵਾਲੀ ਜਾਵੜੀ ਉਧਰ। ਤੇ ਪਹਿਲੀਆਂ ਚ ਬੋਹਣੀ ਇਸੇ ਨਹੀਂ ਕਰਾਉਣੀ ਆ, ਮਹਾਰਾਜ ਸੁੱਖ ਰੱਖੇ ਹਨਾ।
ਹਾਂ, ਕੱਟੀ ਬਈ ਪੂਰੀ ਰਾਜੀ ਬਾਜੀ ਹੈ।
ਸਹੀ ਗੱਲ ਹੈ। ਇਹਦੀ ਕੀ ਡਿਮਾਂਡ ਆ ਵੀਰੇ?
ਬਾਈ ਇਹਦਾ ਆਪਾਂ ਬਸ ਯਾਰ 16 ਚ ਮਾਨਤਾਨ ਕਰ ਦਿਆਂਗੇ ਬਸ।
16,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ 4 ਨੰਬਰ ਵਾਲੀ ਕੱਟੀ ਦਾ, ਹੈ ਨਾ।
ਹਾਂ ਹਾਂ। ਹਾਂਜੀ ਬਈ, ਹਾਂ।
ਸੋਹਣੀ ਕੱਟੀ ਹੈ, ਚੰਗੀ ਸ਼ੌਕੀਨ ਆ। ਤੇ ਹੁਣ ਇਦੋਂ ਅੱਗੇ ਆ ਗਈ ਬਾਈ, ਇਹਦੀ ਕਿੰਨੀ ਉਮਰ ਆ?
ਪੰਜ ਇਹ ਸਾਲ ਕੁ ਦੀ ਹੈ ਬਾਈ।
ਸਾਲ ਕੁ ਦੀ ਹੈ। ਠੀਕ ਹੈ, ਤੇ ਲਿਆ ਖੋਲ ਲਿਆ ਕਰਾਂ ਦੀ।
ਅੱਛਾ।
ਸਿੰਗ ਸੁੰਗ ਇਹਦਾ ਵੀ ਛੋਟਾ ਸਿੰਗ ਆ, ਨਿੱਕਾ ਰਿੰਗ ਸਿੰਗ ਆ ਗਿਆ।
ਪੈਰਾਂ ਦਾ ਕਰ ਦਿਖਾ ਦੇ।
ਇੱਕ ਸਾਲ ਬਾਈ ਕਹਿੰਦਾ ਵੀ ਇਹਦੀ ਉਮਰ ਆ ਪੂਰੀ ਤੇ ਥਣ ਚਾਰ ਹੀ ਆ, ਕਿਸੇ ਪਸ਼ੂ ਦੇ ਕੋਈ ਵਾਧੂ ਫੋੜ ਛਾਂਗ ਹੈ ਨਹੀਂ ਗੀ।
ਸਿੰਗੀ ਸੁੰਗੀ ਸਾਰੀਆਂ ਤੇ ਬਾਈ ਪੂਰੀ ਮੁੜੀ ਵੀ ਹੈ।
ਦੇਖੋ ਜੀ। ਹਾਂ, ਸਿੰਗ ਬਿਲਕੁਲ ਨਾ ਨਾਲ ਹੀ ਮੋੜਦੀ ਜਾਂਦੀ ਹੈ ਕਰਮਾਂ ਵਾਲੀ, ਤੇ ਵੇਲ ਵੂਲ ਵੀ ਲੰਮੀ ਹੈ ਤੇ ਸੋਹਣੀ ਚੰਗੀ ਝੋਟੀ ਤਿਆਰ ਹੋ ਜੂਗੀ। ਚੰਗੀ ਕੇਅਰ ਦੇ ਨਾਲ ਬਣਨਾ ਪਸ਼ੂਆਂ ਦੇ ਨਾਲ, ਕਿਉਂਕਿ ਕੇਅਰ ਦੇ ਮੁੱਲ ਆ ਸੱਜਣੋ। ਇਹਦੀ ਕੀ ਡਿਮਾਂਡ ਆ ਗਈ ਰਾਮ?
ਬਾਈ ਇਹਦਾ 15 ਦੇ ਕਰ ਦਾਂਗੇ ਮਾਨਤਾਨ ਬਾਈ।
15,000 ਦੇ ਵਿੱਚ ਮਾਨਤਾਨ ਹੋ ਜਾਊਗਾ।
ਹਾਂਜੀ ਹਾਂ ਬਾਈ, ਹਾਂ। ਉਹ ਥੋੜਾ ਥੋੜਾ ਜੇ ਬਾਈ ਮੈਂ ਮੁੜ ਕੇ ਫਿਰ।
ਹਾਂ ਠੀਕ ਆ, 5 ਨੰਬਰ ਵਾਲੀ ਕੱਟੀ ਦਾ 15 ਦੇ ਵਿੱਚ ਮਾਨਤਾਨ ਹੋ ਜਾਊਗਾ। ਬਾਈ ਕਹਿੰਦਾ ਵੀ ਜਾਇਜ਼ ਜਿਹੇ ਰੇਟ ਮੰਗੇ ਆ, ਬੱਤ ਦਾ ਮਾਨਤਾਨ ਹੋ ਜਾਊਗਾ। ਇਦੋਂ ਅੱਗੇ ਆ ਗਈ 6 ਨੰਬਰ ਵਾਲੀ ਕੱਟੀ, ਇਹਦੀ ਕਿੰਨੀ ਉਮਰ ਆ ਵੀਰੇ?
ਵੀ ਇਹ ਵੀ ਸਾਲ ਦੀ ਹੈ ਬਾਈ।
ਇਹ ਵੀ ਸਾਲ ਦੀ ਹੈ।
12 13 ਵਾਲੇ ਤਾਂ ਆਪਾਂ ਨੂੰ ਫੋਨ ਵੀ ਨਾ ਲਾਉਣ ਬਾਈ, ਪਰ ਥੋੜਾ ਬਹੁਤ ਬਸ।
ਠੀਕ ਹੈ ਜੀ। ਹਾਂ ਲਓ ਵੀ ਸੱਜਣੋ, ਬਾਈ ਕਹਿੰਦਾ ਵੀ 12 13 ਵਾਲੇ ਤਾਂ ਭਰਾ ਕਈ ਵਾਰੀ ਫੋਨ ਵੀ ਨਾ ਲਾਉਣ, ਕਿਉਂਕਿ ਆਪ ਵੀ ਬੀਜੀ ਆ ਕੰਮ ਤੇ ਰੁੱਤ ਕੰਮ ਦੀ ਆ। ਲਓ ਵੀ ਸੱਜਣੋ, ਨਿੱਕਾ ਸਿੰਗ ਆ ਗਿਆ, ਬਿਲਕੁਲ ਕੁੰਡਾ ਨਾਲ ਹੀ ਮੋੜਦੀ ਜਾਂਦੀ ਆ ਤੇ ਹਾਂ ਕੋਈ ਲਿੱਸੀ ਲਾਮੀ ਨਹੀਂ, ਸੋਹਣੀ ਬਣਤਰ ਆ ਸਰੀਰ ਦੀ ਤੇ ਥਣ ਚਾਰ ਚਾਰ ਹੀ ਆ, ਕਿਸੇ ਪਸ਼ੂ ਦੇ ਕੋਈ ਵਾਧੂ ਫੋੜ ਛਾਂਗ ਨਹੀਂ ਗੀ ਮਿਲਣੀ ਤੇ ਸੋਹਣੀ ਬਣਤਰ ਆ ਸਰੀਰ ਦੀ।
ਬਾਕੀ ਕੋਈ ਲਿੱਸੀਆਂ ਗਈਆਂ ਨਹੀਂ ਬਾਈ ਇਹ। ਸਾਰੀਆਂ ਹੀ ਪੂਰਾ।
ਇਹਦੀ ਕੀ ਡਿਮਾਂਡ ਆ ਵੀਰੇ?
ਬਾਈ ਇਹਦੀ ਵੀ 15 ਹੀ ਹੈ।
ਇਹ ਵੀ 15?
ਹਾਂ, ਦੋਨਾਂ ਦੀ ਇਹਨਾਂ ਦੀ 15 ਹੀ ਹੈ, 15 15।
ਠੀਕ ਹੈ, 15,000 ਰੁਪਏ ਦੇ ਵਿੱਚ ਇਹਦਾ ਮਾਨਤਾਨ ਹੋ ਜਾਊਗਾ। ਇਦੋਂ ਅੱਗੇ ਆ ਗਈ 7 ਨੰਬਰ ਤੇ ਕੱਟੀ, 11 ਮਹੀਨੇ ਉਮਰ ਆ ਗਈ ਤੇ ਸਿੰਗ ਸਾਰਿਆਂ ਨਾਲੋਂ ਇਹਦਾ ਚੰਗਾ ਕੱਟੀ ਦਾ।
ਬਾਈ ਇਹ ਵਾ 11 ਕੁ ਮਹੀਨਿਆਂ ਦੀ ਹੈ। ਹਾਂਜੀ ਬਾਈ।
ਦੇਖੋ ਨਾਲ ਹੀ ਮੋੜਦੀ ਜਾਂਦੀ ਹੈ, ਬਿਲਕੁਲ ਐਨ ਟੱਕ ਪੈ ਗਿਆ ਤੇ ਮੋੜ ਜਿਹਾ ਪੈ ਗਿਆ ਤੇ ਹਾਂ ਨਾਲ ਹੀ ਮੋੜ ਦਿੰਦੀ ਹੈ।
ਬਾਕੀ ਠੰਡੀ ਠੰਡੀ ਸੀਲ ਪੂਰੀ ਹੈ ਬਾਈ।
ਕਿੰਨੀ ਉਮਰ ਹੈ ਜੀ?
ਇਹ 11 ਕੁ ਮਹੀਨਿਆਂ ਦੀ।
11 ਕੁ ਮਹੀਨਿਆਂ ਦੀ ਉਮਰ ਆ ਗਈ ਇਹਦੀ ਤੇ ਥਣ ਇਹਦੇ ਵੀ ਚਾਰ ਹੀ ਆ, ਫੋੜ ਛਾਂਗ ਹੈ ਨਹੀਂ ਵਾਧੂ, ਸੋਹਣੀ ਬਣਤਰ ਹੈ ਸਰੀਰ ਦੀ। ਇਹਦੀ ਕੀ ਡਿਮਾਂਡ ਰਹੂ ਵੀਰੇ?
ਬਸ ਇਹਦੀ ਬਾਈ 14,000 ਚ ਮੰਨਦਾ ਕਰ।
14,000 ਦੇ ਵਿੱਚ ਮਾਨਤਾਨ ਹੋ ਜੂ।
ਹਾਂ ਹਾਂ ਹਾਂ।
ਠੀਕ ਹੈ। ਲਓ ਵੀ ਸੱਜਣੋ, 7 ਨੰਬਰ ਵਾਲੀ ਕੱਟੀ ਦਾ 14,000 ਰੁਪਏ ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਆਪਾਂ ਕਰ ਦਾਂਗੇ। ਤੇ ਸੋਹਣੇ ਜਾਨਵਰ ਆ ਸਾਰੇ, ਸਾਰੀਆਂ ਕੱਟੀਆਂ ਦੀ ਡਿਟੇਲ ਬਾਈ ਨੇ ਵੀਡੀਓ ਦੇ ਵਿੱਚ ਦੱਸਤੀ, ਮੁੱਲ ਵੀ ਵੀਡੀਓ ਦੇ ਵਿੱਚ ਆਪਾਂ ਕਰਾਇਆ। ਜਿੰਨਾ ਮੁੱਲ ਬਾਈ ਕਹਿੰਦਾ ਵੀ ਆਪਾਂ ਕਰਿਆ ਉਹਦੇ ਵਿੱਚੋਂ ਜਾਇਜ਼ ਜਾਂ ਮਾਨਤਾਨ ਹਰੇਕ ਪਸ਼ੂ ਦੇ ਮਗਰ ਕਰਿਆ ਜਾਊਗਾ। ਤੇ ਪਰ ਕੋਈ ਆਇਆ ਵੀ ਬਾਹਲਾ ਘਾਟੇ ਵਾਧੇ ਵਾਲਾ ਵੀਰ ਕਹਿੰਦਾ ਬਾਈ ਕਹਿੰਦਾ ਵੀ ਫੋਨ ਨਾ ਲਾਵੇ, ਕਿਉਂਕਿ ਬਿਲਕੁਲ ਜਾਇਜ਼ ਡਿਮਾਂਡ ਕਰੀ ਆ। ਸੋਹਣੀਆਂ ਜਿਹੜੀਆਂ ਪਹਿਲੀਆਂ ਦੋ ਕੱਟੀਆਂ ਵਿਖਾਈਆਂ ਬਿਲਕੁਲ ਸੀਮਨ ਲੈਣ ਦੇ ਕਾਬਲ ਆ। ਦੇਖੋ ਜੀ ਆਹ ਕੱਟੀ ਕਿੱਡੀ ਸ਼ੌਕੀਨ ਆ, ਬਹੁਤ ਚੰਗੀ ਸ਼ੌਕੀਨ ਕੱਟੀ ਆ, ਸਿੰਗਾਂ ਸੁੰਗਾਂ ਦੀ ਪੂਰੀ ਐਨ ਮੈਂ ਕਿਹਾ ਵੀ ਆਤੀ ਆ। ਤੇ ਸਾਰੇ ਜਾਨਵਰ ਚੰਗੇ ਆ। ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਭਰਾ ਨੇ ਕੋਈ ਵੀ ਨਗ ਲੈਣਾ ਸੱਜਣੋ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ। ਤੇ ਨੰਬਰ ਵੀਰ ਦਾ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।